ਕਿਵੇਂ ਲੱਗਦਾ ਫਿਰ ਮੂਸੇ ਪਿੰਡ ਦੇ ਵਿੱਚ ਫਿਰ ਸਿੱਧੂ ਮੂਸੇਵਾਲਾ ਆ ਗਿਆ?
ਹਾਂ ਪੁੱਤ, ਆ ਗਿਆ।
ਜੀ।
ਹਾਂ ਜੀ, ਆ ਗਿਆ।
ਮੂਸਾ ਕਿਹੋ ਜਿਹੇ ਸੁਭਾਅ ਦਾ ਸੀ?
ਬਹੁਤ ਚੰਗਾ ਸੁਭਾਅ ਸੀਗਾ ਜੀ।
ਜੀ।
ਸਾਡਾ ਮੇਰੇ ਬੱਚਿਆਂ ਨਾਲ ਇੰਨਾ ਬੈਠਣੀ ਉੱਠਣੀ ਸੀ, ਅਸੀਂ ਮਿਸਤਰੀਆਂ ਇਹਨਾਂ ਦੇ ਕੋਲੇ ਬਹਿੰਦਾ ਉੱਠਦਾ ਸੀਗਾ ਤੇ ਹੁਣ ਜਦੋਂ ਜਾਣ ਪਿੱਛੋਂ ਸਾਨੂੰ ਇੰਨਾ ਦੁੱਖ ਸੀ, ਅਸੀਂ ਕੋਠੀ ਵੀ ਨਹੀਂ ਦੇਖ ਨਹੀਂ ਸਕਦੇ ਸੀਗੇ, ਪਰ ਅੱਜ ਸਾਡਾ ਧਰਤੀ ਤੇ ਪੈਰ ਨਹੀਂ ਲੱਗਦਾ।
ਪੈਰ ਨਹੀਂ ਲੱਗਦਾ।
ਹਾਂ, ਇੰਨੀ ਖੁਸ਼ੀ ਹੈ ਸਾਨੂੰ।
ਜੀ ਜੀ।
ਹਾਂਜੀ ਹਾਂ।
ਤੁਹਾਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਪੂਰੇ ਵਰਲਡ ਦੇ ਲੋਕਾਂ ਨੂੰ ਖੁਸ਼ੀ ਹੈ ਜਾਣੀ ਕਿ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈਗੀ।
ਜੀ।
ਹਾਂਜੀ, ਸਾਡੇ ਪਿੰਡ ਦੀਆਂ ਬੁੜੀਆਂ ਆਉਂਦੀਆਂ, ਦੇਖ ਲੈ, ਬਹੁਤ ਲਾਰੇ ਦੇ ਲਾਰੇ ਤਿਆਰ ਹੋਈਆਂ ਆਉਂਦੀਆਂ ਵੀ ਅਸੀਂ ਅੱਜ ਚੱਲ ਕੇ ਖੁਸ਼ੀ ਆਪਦੇ ਗਿੱਧਾ ਪਾਵਾਂਗੇ, ਨੱਚਾਂਗੇ, ਕੁੱਦਾਂਗੇ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ ਅੱਛਾ।
ਹਾਂਜੀ ਹਾਂ।
ਹੋਣੀ ਵੀ ਚਾਹੀਦੀ ਸੀ, ਲੰਮੇ ਚਿਰ ਤੋਂ ਜਾਣੀ ਕਿ ਉਡੀਕ ਸੀ ਤੁਹਾਨੂੰ ਸਮੇਂ ਤੋਂ।
ਹਾਂਜੀ, ਬਹੁਤ ਉਡੀਕ ਸੀ ਸਾਨੂੰ, ਇਹ ਪਤਾ ਇਹ ਦੋਨੇ ਜੀ ਦੇਖੇ ਨਹੀਂ ਜਾਂਦੇ ਸੀ ਸਾਥੋਂ।
ਜੀ।
ਹਾਂਜੀ।
ਜਿਹੜੀਆਂ ਜਾਣੀ ਕਿ ਮਾਂ ਪਿਓ ਦੀਆਂ ਖੁਸ਼ੀਆਂ ਅਧੂਰੀਆਂ ਰਹਿ ਗਈਆਂ, ਕੀ ਉਹ ਹੁਣ ਪੂਰੀਆਂ ਹੁਣ ਪਾ ਜਾਣਗੀਆਂ?
ਹਾਂਜੀ ਹਾਂਜੀ, ਹੋਣਗੀਆਂ।
ਜੀ।
ਪਰਮਾਤਮਾ ਇਹਨਾਂ ਦਾ ਕਿਹੜਾ ਰੱਬ ਵਿੱਚ ਆ, ਅਸੀਂ ਮਹਾਰਾਜ ਹੈ ਸਭ ਦਾ।
ਜੀ।
ਇਹਨਾਂ ਦੀ ਸੱਚਾਈ ਤੇ ਪਰਮਾਤਮਾ ਨੇ ਮੋੜ ਕੇ ਦੇਤਾ।
ਜੀ। ਮਾਤਾ, ਇੱਕ ਗੱਲ ਦੱਸੋ ਮੈਨੂੰ, ਜਦੋਂ ਬੰਦਾ ਇਨਸਾਨ ਜਿਉਂਦਾ ਹੁੰਦਾ ਉਦੋਂ ਉਹਨੂੰ ਚੰਗਾ ਨਹੀਂ ਕਹਿੰਦੇ, ਜਦੋਂ ਜਹਾਨ ਤੋਂ ਚਲਾ ਜਾਂਦਾ ਉਦੋਂ ਲੋਕ ਉਹਨੂੰ ਬੜਾ ਚੰਗਾ ਕਹਿੰਦੇ। ਸਿੱਧੂ ਨੂੰ ਵੀ ਲੋਕ ਪਹਿਲਾਂ ਕਹਿੰਦੇ ਸੀ ਵੀ ਸਿੱਧੂ ਚੰਗਾ ਨਹੀਂਗਾ, ਵੋਟਾਂ ਦੇ ਵਿੱਚ ਮਾਤਾ ਨੂੰ ਵੀ ਉਠਾਇਆ ਗਿਆ, ਸਿੱਧੂ ਵੀ ਉੱਠਿਆ, ਉਦੋਂ ਲੋਕਾਂ ਨੇ ਜਾਣੀ ਕਿ ਉਹਨੂੰ ਵੋਟਾਂ ਨਹੀਂ ਪਾਈਆਂ। ਜਾਣੀ ਕਿ ਜਦੋਂ ਸਿੱਧੂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਸਿੱਧੂ ਦੇ ਜਿਹੜੇ ਗਾਣੇ ਲਿਖੇ ਸੀ ਸੱਚ ਹੋਏ ਵੀ ਸਿੱਧੂ ਕਹਿੰਦਾ ਸੀ ਵੀ ਉਦੋਂ ਤਾਂ ਮੈਨੂੰ ਵੋਟਾਂ ਨਹੀਂ ਪਾਈਆਂ, ਹੁਣ ਕਿਵੇਂ ਲੱਗਦਾ ਉਸ ਚੀਜ਼ ਨੂੰ?
ਜੀ, ਵੋਟਾਂ ਸਾਨੂੰ ਬਹੁਤ ਚੰਗਾ ਲੱਗਾ, ਸਾਨੂੰ ਤਾਂ ਜੀ ਪਹਿਲੇ ਦਿਨੋਂ ਹੀ ਚੰਗੇ ਲੱਗੇ ਨੇ, ਸਾਡੇ ਪਤਾ ਨਹੀਂ ਭਈ ਰਹਿਣੀ ਬਹਿਣੀ ਇਹਨਾਂ ਦੇ ਨਾਲ ਹੈਗੀ, ਸਾਡਾ ਪਰਿਵਾਰ ਨਾਲ ਮੇਲ ਜੋਲ ਬਹੁਤ ਜ਼ਿਆਦਾ ਹੈਗਾ, ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ, ਪਰ ਲੋਕ ਕਿਸੇ ਦੇ ਮਨ ਦੀ ਕੀ ਕਹਿ ਸਕਦੇ ਆ, ਹਨਾ।
ਅੱਛਾ ਜੀ। ਜੀ ਜੀ।
ਹਾਂਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਤਾ ਦਾ ਸੁਭਾਅ ਕਿਹੋ ਜਿਹਾ ਸਿੱਧੂ ਦਾ? ਜੀ।
ਪਹਿਲਾਂ ਮੇਰੇ ਬੱਚੇ ਪੜ੍ਹਦੇ ਸੀ, ਹੁਣ ਮੇਰਾ ਪੋਤਾ ਪੜ੍ਹਦਾ ਸੀ, ਫਿਰ ਪੋਤੀ ਪੜ੍ਹਦੀ ਸੀ ਇਹਨਾਂ ਕੋਲੇ।
ਅੱਛਾ
ਸਾਡੇ ਤਾਂ ਪਹਿਲੇ ਦਿਨ ਦਾ ਹੀ ਇਹਨਾਂ ਦਾ ਘਰ ਬਣਿਆ ਹੋਇਆ ਸੀ ਜੀ।
ਅੱਛਾ ਅੱਛਾ। ਤੁਹਾਡੇ ਜਵਾਕ ਜਾਣੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਕੋਲੇ ਪੜ੍ਹਦੇ ਸੀ?
ਪਹਿਲਾਂ ਮੇਰੇ ਬੱਚੇ ਬੇਟੇ ਪੜ੍ਹਦੇ ਸੀ ਦੋਨੇ, ਇੱਕ ਬੇਟੀ, ਹੁਣ ਮੇਰਾ ਪੋਤਾ ਪੜ੍ਹਦਾ ਸੀ, ਪੋਤੀ ਪੜ੍ਹਦੀ ਸੀ।
ਅੱਛਾ ਜੀ। ਜੀ।
ਬਹੁਤ ਵਧੀਆ ਰਿਹਾ ਉਹ ਇਹਨਾਂ ਦਾ ਪਰਿਵਾਰ।
ਅੰਕਲ ਦਾ ਸੁਭਾਅ ਕਿਹੋ ਜਿਹਾ ਬਲਕੌਰ ਸਿੰਘ ਦਾ?
ਵਧੀਆ ਜੀ, ਬਹੁਤ ਵਧੀਆ।
ਜੀ।
ਹਾਂਜੀ ਹਾਂ।
ਇੱਕ ਪਿੰਡ ਦੇ ਵਿੱਚ ਮਾਹੌਲ ਹੁੰਦਾ ਨਾ, ਕਈ ਬੰਦੇ ਲੜਾਕੇ ਜਾਂ ਚੜੀਤੇ ਜਿਹੇ ਹੁੰਦੇ ਆ, ਉਹੋ ਜਿਹਾ ਕੁਛ ਨਹੀਂ ਪਰਿਵਾਰ ਦੇ ਵਿੱਚ?
ਨਾ ਜੀ ਨਾ ਜੀ, ਇਹ ਤਾਂ ਇਹਨਾਂ ਚੋਂ ਦੋਨਾਂ ਜੀਆਂ ਚੋਂ ਕੋਈ ਵੀ ਨਹੀਂ ਸੀਗਾ।
ਜੀ।
ਹਾਂਜੀ, ਬਹੁਤ ਵਧੀਆ ਪਰਿਵਾਰ ਸੀ ਜੀ ਇਹਨਾਂ ਦਾ।
ਸਿੱਧੂ ਦਾ ਸੁਭਾਅ ਕਿਹੋ ਜਿਹਾ ਸੀ?
ਸਿੱਧੂ ਦਾ ਤਾਂ ਮੈਂ ਦੱਸ ਹੀ ਨਹੀਂ ਸਕਦੀ ਜੀ, ਇੰਨਾ ਵਧੀਆ ਸੁਭਾਅ ਸੀਗਾ।
ਜੀ।
ਹਾਂਜੀ, ਉਹ ਤਾਂ ਸਾਧ ਵਿੱਚ ਸੀਗਾ।
ਅੱਛਾ, ਜਾਣੀ ਕਿ ਸਾਧ ਬੱਚਾ ਸੀ ਜਾਣੀ ਕਿ।
ਹਾਂ, ਉਹਦੇ ਦਿਲ 'ਚ ਕੋਈ ਪੁੰਨ ਪਾਪ ਨਹੀਂ ਸੀਗਾ, ਬਹੁਤ ਵਧੀਆ ਬੱਚਾ ਸੀਗਾ।
ਜੀ
ਉਹ ਤਾਂ ਕੋਈ ਉਹਦੇ ਕਰਮਾਂ ਦੀ ਖਬਰ ਕੀ, ਉਹੀ ਗੱਲ ਹਨਾ, ਕਹਿ ਨਹੀਂ ਸਕਦੇ।
ਜੀ।
ਹਾਂਜੀ, ਠੀਕ ਹੈ ਜੀ।
ਕਿਤੇ ਤੁਹਾਡੇ ਪਿੰਡ ਨੂੰ ਕੋਈ ਜਾਣਦਾ ਨਹੀਂ ਸੀ, ਅੱਜ ਤੁਹਾਡੇ ਪਿੰਡ ਦੀ ਜਾਣੀ ਕਿ ਪੂਰੇ ਵਰਲਡ ਦੇ ਵਿੱਚ ਚਰਚਾ ਹੋ ਰਹੀ ਆ।
ਸਾਨੂੰ ਅੱਜ ਤੋਂ 30 ਸਾਲ ਪਹਿਲਾਂ ਸਾਨੂੰ ਆਪ ਨੂੰ ਨਹੀਂ ਪਤਾ ਸੀ ਵੀ ਮੂਸਾ ਹੈ ਕਿੱਥੇ।
ਅੱਛਾ
ਜਦੋਂ ਸਾਡੇ ਰਿਸ਼ਤੇ ਕੀਤੇ ਨਾ, ਸਾਨੂੰ ਇਹ ਨਹੀਂ ਪਤਾ ਸੀ ਵੀ ਮੂਸਾ ਕਿੱਥੇ ਜਿਆ, ਕਿੱਥੇ ਜਿਆ ਉਹ ਕਰਦਾ।
ਅੱਛਾ
ਹੁਣ ਦੇਖ ਜੇ ਅਸੀਂ ਜਿੱਥੇ ਜਾਂਦੇ ਹਾਂ, ਸਾਨੂੰ ਕਹਿਣਗੇ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ, ਸਿੱਧੂ ਮੂਸੇਵਾਲੇ ਦੇ ਪਿੰਡੋਂ ਆ, ਸਾਨੂੰ ਇੰਨਾ ਪੁੱਛਦੇ ਨਾ।
ਅੱਛਾ ਜੀ।
ਹਾਂਜੀ ਹਾਂ।
ਚਲੋ ਹੁੰਦੇ ਮਾਤਾ ਕਹਿੰਦੇ ਵੀ ਸਾਨੂੰ ਆਪ ਨੂੰ ਖੁਦ ਨਹੀਂ ਪਤਾ ਸੀ ਵੀ ਸਾਡਾ ਪਿੰਡ ਕਿੱਥੇ ਆ। ਸਾਡੇ ਰਿਸ਼ਤੇਦਾਰ ਵੀ ਪੁੱਛਦੇ ਹੁੰਦੇ ਸੀ, ਤੁਹਾਡਾ ਪਿੰਡ ਕਿੱਥੇ ਆ? ਜਦੋਂ ਰਿਸ਼ਤੇਦਾਰਾਂ ਦੇ ਵਿੱਚ ਜਾਂਦੇ ਆ ਤੇ ਉਹ ਲੋਕ ਸਾਨੂੰ ਜਾਣੀ ਕਿ ਆ ਕੇ ਨੇੜੇ ਖੜਦੇ ਨੇ, ਕਹਿੰਦੇ ਨੇ ਵੀ ਸਿੱਧੂ ਦੇ ਪਿੰਡੋਂ ਆਏ ਆ, ਸਿੱਧੂ ਮੂਸੇਵਾਲੇ ਦੇ ਪਿੰਡੋਂ ਆਏ ਆ। ਲੋਕ ਸਾਨੂੰ ਸਿੱਧੂ ਬਾਰੇ ਪੁੱਛਦੇ ਆ, ਉਹਦੇ ਪਰਿਵਾਰ ਬਾਰੇ ਪੁੱਛਦੇ ਆ, ਸਿੱਧੂ ਕਿਹੋ ਜਿਹੇ ਸੁਭਾਅ ਦਾ ਸੀ ਉਹਦੇ ਬਾਰੇ ਪੁੱਛਦੇ ਆ। ਹੋਰ ਮਾਤਾ, ਕੀ ਕਹਿਣਾ ਚਾਹੋਗੇ ਸਿੱਧੂ ਬਾਰੇ ਤੁਸੀਂ?
ਹੋਰ ਬਸ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੋ ਜਿਹਾ ਸਾਡੇ ਪਿੰਡ 'ਚ ਇਹਨਾਂ ਨਾਂ ਰੋਸ਼ਨ ਕੀਤਾ ਹੈ, ਵੀ ਇਹ ਨਾ ਕੋਈ ਨਾਂ ਰੋਸ਼ਨ ਕਰ ਨਹੀਂ ਗਿਆ ਵੀ ਕਲਾਕਾਰ ਗਾਇਕ ਤਾਂ ਥਾਂ ਥਾਂ ਹੀ ਫਿਰਦੇ ਨਾ, ਪਰ ਜਿਵੇਂ ਇਹ ਸਾਡਾ ਬੱਚਾ ਸੀ, ਇਹੋ ਜਿਹਾ ਨਾ ਤਾਂ ਕਿਸੇ ਨੇ ਜੱਗ ਤੇ ਜੰਮਿਆ ਤੇ ਨਾ ਜੰਮਣਾ ਇਹਦੇ ਵਰਗਾ ਕੋਈ ਨਹੀਂ ਹੈਗਾ।
ਜੀ। ਨਹੀਂ, ਸਿੱਧੂ ਦੇ ਜਾਣ ਤੋਂ ਬਾਅਦ ਤੁਹਾਡੇ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਿਆ। ਕੋਈ ਕੋਈ ਚੀਜ਼ ਵੇਚ ਰਿਹਾ, ਕੋਈ ਟੀ-ਸ਼ਰਟਾਂ ਵੇਚ ਰਿਹਾ, ਕੋਈ ਬਾਜ਼ਾਰ ਲਾ ਰਿਹਾ।
ਹਾਂਜੀ, ਬਹੁਤ ਜਿਹੜੇ ਜਮਾ ਗਰੀਬ ਘਰ ਸੀਗੇ ਉਹਨਾਂ ਦੀ ਰੁਜ਼ਗਾਰ ਤੋਰਤਾ, ਰੋਟੀ ਪਾਤਾ। ਦੇਖ ਲਾ, ਕੋਈ 4000 ਹੱਥ ਨੂੰ, ਕੋਈ 5000 ਕਹਿੰਦੀ ਹੈ ਬੁੜੀ ਵੀ ਅਸੀਂ ਇੰਨਾ ਇੰਨਾ ਪੈਸਾ ਕਮਾਉਂਦੇ ਆ। ਤੇ ਦੇਖ ਲੈ, ਜਿਹੜੇ ਗਰੀਬ ਸਾਰੇ ਨਰੇਗਾ ਨਰੂਗਾ ਵਾਲੇ ਸਾਰੇ ਕੰਮ ਛੱਡ ਕੇ ਇੱਧਰ ਹੀ ਲੱਗ ਰਹੇ ਨੇ ਹੁਣ।
ਅੱਛਾ।
ਹਾਂਜੀ, ਵਧੀਆ ਕੰਮ ਚੱਲਦਾ ਇਹਨਾਂ ਦਾ।
ਜਿਹੜੇ ਨਰੇਗਾ ਤੇ ਜਾਂਦੇ ਸੀ ਉਹ ਕੰਮ ਛੱਡ ਕੇ ਉਹਨਾਂ ਨੇ ਜਾਣੀ ਕਿ ਇੱਥੇ ਆ ਕੇ ਬਾਜ਼ਾਰ ਲਾ ਲਏ। ਜਾਣੀ ਕਿ ਬਾਜ਼ਾਰ ਦੇ ਵਿੱਚ ਉਹ ਜਦੋਂ ਸਿੱਧੂ ਦੇ ਚੀਜ਼ਾਂ ਬਣੀਆਂ, ਜਿਵੇਂ ਛੱਲੇ ਬਣੇ ਆ, ਕੱਪ ਬਣੇ ਆ, ਬਨੈਣਾਂ ਬਣੀਆਂ, ਟੀ-ਸ਼ਰਟਾਂ ਬਣੀਆਂ, ਜਾਣੀ ਕਿ ਉਹ ਸਾਰੀਆਂ ਚੀਜ਼ਾਂ ਜਾਣੀ ਕਿ ਇੱਥੇ ਵੇਚਦੇ ਆ।
ਹਾਂਜੀ ਹਾਂਜੀ, ਵੇਚਦੇ ਨੇ ਇੱਥੇ ਤੇ ਸਾਰੇ ਸਾਡੇ ਘਰਾਂ ਦੇ ਕੋਲੋਂ ਕੋਲ ਗੁਆਂਢੀ ਆਉਂਦੇ ਨਾ ਵੀ ਚਲੋ ਸਿੱਧੂ ਦੇ ਅਸੀਂ ਦੁਕਾਨਾਂ ਲਾਈਆਂ ਹੋਈਆਂ ਵੀ ਸਾਡਾ ਉੱਥੇ ਵਧੀਆ ਕੰਮ ਚੱਲਦਾ, ਸੁਣਦੇ ਆਂਗੇ, ਆਉਣੇ ਵੀ ਆਂਗੇ। ਬਸ ਅਸੀਂ ਤਾਂ ਇੱਥੇ ਇਹਨਾਂ ਦੇ ਮੰਮੀ ਡੈਡੀ ਨੂੰ ਮਿਲ ਕੇ ਮੁੜ ਜਾਂਦੇ ਆ, ਉੱਥੇ ਵੀ ਜਾਂਦੇ ਆ, ਮਨ ਖਰਾਬ ਹੁੰਦਾ ਵੀਰੇ ਉੱਥੇ ਜਾ ਕੇ।
ਜੀ।
ਹਾਂ, ਮਨ ਖਰਾਬ ਹੁੰਦਾ ਜੀ।
ਜੀ। ਕੀ ਜਿਹੜਾ ਸਿੱਧੂ ਦਾ ਹੁਣ ਜਨਮ ਹੋਇਆ, ਹਸਪਤਾਲ ਦੇ ਵਿੱਚ ਹੋਇਆ ਜਾਂ ਘਰੇ ਹੋਇਆ?
ਉਹ ਤਾਂ ਜੀ ਦੇਖੋ, ਮੈਨੂੰ ਤਾਂ ਨਹੀਂ ਪਤਾ।
ਅੱਛਾ।
ਮੈਨੂੰ ਪਤਾ ਨਹੀਂ, ਮੈਂ ਕਹਿ ਨਹੀਂ ਸਕਦੀ ਵੀ ਹਸਪਤਾਲ 'ਚ ਹੀ ਹੋਏਗਾ, ਘਰੇ ਤਾਂ ਨਹੀਂ ਹੋਇਆ।
ਅਜੇ ਲੈ ਕੇ ਨਹੀਂ ਆਏ ਹਨਾ?
ਲੈ ਕੇ ਨਹੀਂ ਆਏ ਹੈਗੇ, ਹਾਂ।
ਜਾਣੀ ਕਿ ਗੁਬਾਰੇ ਗੁਬਾਰੇ ਬੰਨੇ ਜਾ ਰਹੇ ਆ, ਜਾਣੀ ਕਿ ਚਾਰੇ ਪਾਸੇ ਜਾਣੀ ਕਿ ਸਜਾਵਟਾਂ ਕੀਤੀਆਂ ਜਾਂਦੀਆਂ ਵੀ ਸ਼ਾਇਦ ਲੈ ਕੇ ਆਉਣ ਦੀ ਜਾਣੀ ਕਿ ਤਿਆਰੀ ਆ।
ਹਾਂਜੀ ਹਾਂ, ਤਿਆਰੀ ਹੈਗੀ। ਹਾਂ, ਹੋਇਆ ਤਾਂ ਹਸਪਤਾਲ 'ਚ ਹੀ ਹੈ ਜੀ, ਘਰੇ ਨਹੀਂ ਹੋਏਗਾ। ਹਾਂ, ਇਹ ਹੋ ਸਕਦਾ ਬਠਿੰਡੇ ਹੋਇਆ ਜੀ।
ਅੱਛਾ।
ਹਾਂ, ਸੁਣਦੇ ਤਾਂ ਬਠਿੰਡੇ ਹੀ ਆ, ਫਿਰ ਬਾਕੀ ਦੇਖੋ।
ਬਠਿੰਡੇ ਜਾਣੀ ਕਿ ਹਸਪਤਾਲ ਦੇ ਵਿੱਚ ਹੋਇਆ।
ਹਾਂਜੀ ਹਾਂ ਜੀ। ਸੁਣਦੇ ਤਾਂ ਹੀ ਹੈਗੀ, ਫਿਰ ਪਰਮਾਤਮਾ ਨੂੰ ਪਤਾ ਜਾਂ ਇਹਨਾਂ ਨੂੰ। ਦੇਖ ਆਪਾਂ ਨੂੰ ਆਪਣਾ ਘਰ ਦੂਰ ਪੈਂਦਾ ਹੈਗਾ ਜੀ।
ਅੱਛਾ ਅੱਛਾ।
ਸਾਨੂੰ ਹਾਂ ਇੰਨਾ ਪਤਾ ਨਹੀਂ, ਸਾਨੂੰ ਤਾਂ ਪਤਾ ਹੀ 10 ਵਜੇ ਲੱਗਿਆ ਹੈਗਾ ਜੀ।
ਜੀ।
ਹਾਂਜੀ ਹਾਂ।
ਕੀ ਲੱਗਦਾ ਇਹ ਵੀ ਵਾਕਈ ਸਿੱਧੂ ਹੋਊਗਾ?
ਹਾਂਜੀ।
ਜਿਵੇਂ ਸਿੱਧੂ ਲੋਕ ਕਹਿ ਰਹੇ ਆ ਵੀ ਸਿੱਧੂ ਫੇਰ ਆ ਗਿਆ ਜਨਮ ਲੈ ਕੇ, ਜਾਣੀ ਕਿ ਲੱਗਦਾ ਵੀ ਉਹ ਵਾਕਈ ਸਿੱਧੂ ਹੋਊ?
ਗੱਲ ਝੂਠ ਨਹੀਂ ਹੈਗਾ, ਆ ਗਿਆ ਦੁਬਾਰੇ।
ਜੀ।
ਹਾਂਜੀ, ਸਾਡਾ ਸਿੱਧੂ ਜਿਵੇਂ ਸਾਥੋਂ ਖੋਇਆ ਸੀ, ਪਰਮਾਤਮਾ ਨੇ ਸਾਨੂੰ ਦੁਬਾਰੇ ਦਿੱਤਾ।
ਜੀ।
ਹਾਂਜੀ।
ਲੋਕਾਂ ਦੀਆਂ ਵੀ ਬੜੀਆਂ ਉਮੀਦਾਂ ਸੀ, ਜਾਣੀ ਕਿ ਭੈਣ ਭਰਾਵਾਂ ਦੀਆਂ ਸਾਰਿਆਂ ਦੀਆਂ, ਜਾਣੀ ਕਿ ਸਿੱਧੂ ਮੁੜ ਕੇ ਫੇਰ ਆਵੇ।
ਹਾਂਜੀ, ਸਾਨੂੰ ਸਾਰੇ ਆਪਣੇ ਸਾਰੀ ਦੁਨੀਆ ਨੂੰ ਸਾਰਿਆਂ ਨੂੰ ਆਏ ਸੀ ਵੀ ਸਿੱਧੂ ਆ ਜੇ, ਦੁਬਾਰੇ ਆ ਜੇ। ਹਰੇਕ ਦੀ ਅਰਦਾਸ ਸੀਗੀ ਵੀ ਸਿੱਧੂ ਦੁਬਾਰੇ ਜਨਮ ਲਵੇ। ਚਲੋ ਪਰਮਾਤਮਾ ਨੇ ਹਨਾ ਜੀ ਵਧੀਆ ਸੁਣ ਲਈ।
ਕੀ ਲੱਗਦਾ ਪਰਮਾਤਮਾ ਦੇ ਘਰੇ ਦੇਰ ਹੈਗੀ, ਨੇਰ ਨਹੀਂਗਾ?
ਹੈਗੀ ਹੈ ਜੀ, ਹੈਗੀ ਹੈ ਦੇਰ। ਹਾਂ ਹਾਂਜੀ, ਠੀਕ ਹੈ ਜੀ।